ਹੁਣ ਬਾਬਾ ਜੀ ਕੀ ਬਣੂਗਾ ਫਿਰ? ਉਹ ਤਾਂ ਭੱਜ ਗਿਆ।
ਅਸੀਂ ਮੰਨ ਗਏ ਬਾਬਾ ਜੀ, ਇਹ ਕਹਿੰਦੇ ਅਸੀਂ ਆਪਦੇ ਪੋਤਿਆਂ ਨੂੰ ਕਰਾਵਾਂਗੇ, ਇਹਨਾਂ ਤੋਂ
ਅੰਗੂਠੇ ਲਾਉਣੇ ਜੀ ਤਿੰਨੇ।
ਪੋਤੇ ਨੂੰ ਵਸੀਅਤ ਕਰਾਉਣੇ ਹੋ ਜੀ?
ਹਾਂ, ਲਿਖ ਲਿਖਿਆ ਤੁਹਾਡੇ ਕੋਲੋਂ ਕਿ ਵਸੀਅਤ ਹੀ ਹੋਊਗੀ।
ਵਸੀਅਤ ਪਾਊਗਾ, ਉਦੋਂ ਬਾਅਦ ਤੋਂ ਟਾਈਮ ਲੈ ਲਾਂਗੇ ਇਹਦਾ, ਠੀਕ ਹੋ ਜਾਊਗਾ ਬ੍ਰੈਡ।
ਠੀਕ ਹੈ।
ਠੀਕ ਹੈ, ਵਧਿਆ ਹੋਇਆ ਇਹਦਾ।
ਚਲ ਐ ਤਾਂ ਕੁਛ ਨਹੀਂ ਕਹਿੰਦੇ, ਸਿਆਣੇ ਨੇ, ਬਜ਼ੁਰਗ ਨੇ, ਸਿਆਣੇ ਐ ਤਾਂ ਜੀ। ਚੱਲੀਏ ਫਿਰ?
ਨਾ, ਉਹ ਆਉਂਦੇ ਲੈਟਰ ਪੈਡ ਤੇ ਲਿਖਾਂਗੇ।
ਆ ਲਿਆਓ ਫਿਰ ਲੈਟਰ ਪੈਡ। ਠੀਕ ਹੈ।
ਘਨੌਰ ਤੋਂ ਤਾਂ ਫਿਰ ਚੱਲ ਤੁਸੀਂ ਅੱਧੇ ਕੁ ਘੰਟੇ ਨੂੰ ਫੋਨ ਕਰਿਓ, ਅਸੀਂ ਕੋਈ ਲਿਖਤ ਕਰ ਰਹੇ ਹਾਂ। ਨਾ ਛਾਜਲੇ ਨਹੀਂ, ਅਸੀਂ ਤਾਂ ਹੁਣ ਲੌਂਗੋਵਾਲ ਆ। ਅਸੀਂ ਕਿੱਥੇ ਕਹੀਏ ਹੁਣ ਇਹਨੂੰ? ਇਹਦੇ ਮਾਰੂਗਾ ਜਬਾੜੇ ਤੇ ਉਹ। ਤੂੰ ਲੜੀ ਭਿੜੀ ਕੁਛ ਹੋਵੇ, ਤੇਰੇ ਸੱਸ ਸਹੁਰੇ ਨੂੰ ਤੇਰਾ ਚਾਚਾ ਆਉਂਦਾ, ਇਹਦੀ ਵੀ ਕਦਰ ਕਰਨੀ ਹੈ।
ਸਾਡੇ ਨਹੀਂ ਹੁੰਦੇ ਨੇ।
ਇੱਕ ਮਿੰਟ ਜੀ, ਚੁੱਪ ਕਰੋ।
ਚਲੋ, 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 ਚਲੋ।
ਤੁਸੀਂ ਚੁੱਪ ਕਰੋ, ਰੋ ਨਾ, ਚੁੱਪ ਕਰ।
ਤੈਨੂੰ ਕੀ ਹੋ ਗਿਆ? ਤੂੰ ਹੀ ਰੋਣ ਲੱਗ ਗਿਆ, ਲੈ।
ਚੁੱਪ ਕਰ।
ਦੇ ਸਕਦੀ ਹੱਥੀਂ ਵਿਆਹ ਕੇ ਲਿਆਂਦੀ, ਪਾਣੀ ਵਾਰਿਆ। ਜਦੋਂ ਉਹਨੂੰ ਕੁੱਟਦਾ ਮਾਰਦਾ, ਨਾਲ ਤੇ ਖੜ ਸਕਦੀ ਆ। ਜੇ ਸੱਸਾਂ ਬਣਨਾ ਤੇ ਨੋਵਾਂ ਦੂਰ ਨਹੀਂ ਹੁੰਦੀਆਂ। ਇਹ ਸੱਸਾਂ ਦਾ ਫਰਜ਼ ਆ ਪਿਆਰ ਲਾਣਾ, ਠੀਕ ਹੈ ਨਾ?
ਤੁਸੀਂ ਬੇਦਖਲ ਕਰੋ, ਜਦੋਂ 6 ਮਹੀਨੇ ਬੇਦਖਲ ਰਿਹਾ, ਇੱਧਰ ਘਰ ਕੰਨੀ ਨੱਕ ਨਾ ਕਰ ਸਕਾ ਤਾਂ ਬੰਦਾ ਬਣ ਜੂ। ਪੇਪਰ 'ਚ ਕਢਾਓ, ਪੁਲਿਸ ਨੂੰ ਰਿਪੋਰਟ ਦਿਓ।
ਬਾਬਾ ਜੀ, ਪਤਾ ਹੁੰਦਾ ਹੀ ਹੈ ਵੀ ਸਾਡੀ ਨੂੰਹ ਧੀ ਨੂੰ ਕੁੱਟਣ ਲੱਗ ਰਿਹਾ ਹੈ।
ਮਾਤਾ ਜੀ, ਜਦੋਂ ਕੁੱਟਦਾ ਤੁਸੀਂ
ਸਾਰਾ ਪਤਾ ਹੁੰਦਾ ਹੈ ਤੇ ਮਾਂ ਬਾਪ ਨੂੰ, ਮਾਂ ਬਾਪ ਨੂੰ ਪਤਾ ਮਾਂ ਬਾਪ।
ਅਸੀਂ ਮੰਨ ਗਏ ਬਾਬਾ ਜੀ, ਇਹ ਕਹਿੰਦੇ ਅਸੀਂ ਆਪਦੇ ਪੋਤਿਆਂ ਨੂੰ ਕਰਾਵਾਂਗੇ, ਇਹਨਾਂ ਤੋਂ
ਅੰਗੂਠੇ ਲਾਉਣੇ ਜੀ ਤਿੰਨੇ।
ਪੋਤੇ ਨੂੰ ਵਸੀਅਤ ਕਰਾਉਣੇ ਹੋ ਜੀ?
ਹਾਂ, ਲਿਖ ਲਿਖਿਆ ਤੁਹਾਡੇ ਕੋਲੋਂ ਕਿ ਵਸੀਅਤ ਹੀ ਹੋਊਗੀ।
ਵਸੀਅਤ ਪਾਊਗਾ, ਉਦੋਂ ਬਾਅਦ ਤੋਂ ਟਾਈਮ ਲੈ ਲਾਂਗੇ ਇਹਦਾ, ਠੀਕ ਹੋ ਜਾਊਗਾ ਬ੍ਰੈਡ।
ਠੀਕ ਹੈ।
ਠੀਕ ਹੈ, ਵਧਿਆ ਹੋਇਆ ਇਹਦਾ।
ਚਲ ਐ ਤਾਂ ਕੁਛ ਨਹੀਂ ਕਹਿੰਦੇ, ਸਿਆਣੇ ਨੇ, ਬਜ਼ੁਰਗ ਨੇ, ਸਿਆਣੇ। ਲਓ ਜੀ, ਚੱਲੀਏ ਫਿਰ?
ਨਾ, ਉਹ ਆਉਂਦੇ ਲੈਟਰ ਪੈਡ ਤੇ ਲਿਖਾਂਗੇ।
ਆ ਲਿਆਓ ਫਿਰ ਲੈਟਰ ਪੈਡ। ਠੀਕ ਹੈ। ਦੇਖ ਸਕਦੇ ਜੀ, ਬਾਬਾ ਜੀ ਮੌਕੇ ਤੇ ਹੀ ਗਏ ਸੀਗੇ ਕਿਸੇ ਧੀ ਦਾ ਘਰ ਉਹ, ਪਰ ਮੌਕੇ ਤੇ ਜਿਹੜਾ ਉਹ ਹੈਗਾ ਸੀ ਉਹ ਫਰਾਰ ਹੋ ਗਿਆ ਜਾਂ ਫਰਾਰ ਕਰਤਾ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਠੂਹੀਏ ਦੇ ਵਿੱਚ, ਪਿੰਡੀ ਦੇ ਵਿੱਚ, ਲੌਂਗੋਵਾਲ ਦੀ ਦੇ ਵਿੱਚ ਸੁਨਾਮੀ ਪੱਤੀ ਤੇ ਨਿਹੰਗ ਸਿੰਘਾਂ ਨੇ ਆ ਕੇ ਉਹਦੇ ਨਾਲ ਆ ਕੇ ਗੱਲਬਾਤ ਕਰਨੀ ਸੀ, ਪਰ ਉਹ ਡਰਦਾ ਹੀ ਸਹੁਰਾ ਭੱਜ ਗਿਆ। ਤਾਂ ਅਸੀਂ ਕਿਹਾ ਵੀ ਇਹਦਾ ਜੂੜ ਹੀ ਵੱਢੋ। ਇਹ ਮਤਲਬ ਤੰਗ ਇਹਨਾਂ ਨੂੰ ਵੀ ਕਰਦਾ, ਆਪਦੇ ਮਾਂ-ਬਾਪਾਂ ਨੂੰ, ਆਪਦੇ ਭਾਈਆਂ ਨੂੰ ਵੀ, ਤੇ ਸਾਰਿਆਂ ਨੂੰ ਇਹ ਤੰਗ ਕਰ ਰਿਹਾ ਹੈ।
ਤੇ ਡਰਦਾ ਜਾਂ ਜਾਣ ਕੇ ਵੀ ਹੋ ਸਕਦਾ, ਜਾਣ ਕੇ ਭੱਜਿਆ ਹੋਵੇ।
ਹੋ ਸਕਦਾ ਹੈ।
ਠੀਕ ਹੈ।
ਕੱਲਾ ਡਰਦਾ ਨਹੀਂ, ਜਾਣ ਕੇ ਵੀ ਹੋ ਸਕਦਾ। ਪੂਰਾ ਮਤਲਬ ਜਿਵੇਂ ਕਹਿ ਦਈਏ ਪੜ੍ਹ ਕੇ ਕੱਢਿਆ ਹੋਇਆ ਇਹ।
ਠੀਕ ਹੈ।
ਤੇ ਗੱਲ ਵੀ ਤੜਕੇ ਫੋਨ ਤੇ 10 ਵਾਰੀ ਹੋਈ ਹੈ ਇਹਦੇ ਨਾਲ। ਤੇ ਦੂਜੀ ਗੱਲ, ਆਹ ਬਾਬੇ ਨੇ, ਮਤਲਬ ਕੀ ਨਾਂ ਆ ਜੀ ਤੁਹਾਡਾ?
ਜਮੇਰ ਸਿੰਘ।
ਜਮੇਰ ਸਿੰਘ।
ਤੁਹਾਡਾ ਕੀ ਲੱਗਦਾ ਜੀ ਉਹ?
ਮੁੰਡਾ ਜੀ।
ਅੱਛਾ, ਮੁੰਡਾ ਹੈ। ਤੁਸੀਂ ਫਿਰ ਆਹ ਜਿਹੜਾ ਲਿਖਤ ਕਰੀ ਆ, ਤੁਸੀਂ ਆਪਦੇ ਉਸ 'ਚ ਪੂਰੇ ਉਹ 'ਚ ਲਿਖੀ ਹੈ?
ਹਾਂਜੀ, ਹਾਂਜੀ, ਤੁਹਾਡੇ ਪੂਰੇ ਕਰਾਈ ਹੈ।
ਠੀਕ ਹੈ, ਕਿਉਂ ਜੀ?
ਹਾਂ, ਠੀਕ ਹੈ ਜੀ।
ਤੁਸੀਂ ਆਪ ਕਰਾਈ ਹੈ ਇਹ?
ਹਾਂਜੀ, ਹਾਂਜੀ, ਆਪ ਕਰਾਈ ਹੈ।
ਆਪ ਕਰਾਈ ਹੈ। ਇਹ ਕੀ ਲਿਖਿਆ ਇਹ 'ਚ ਵੀ ਵਸੀਅਤ ਕਰਾ ਰਹੇ ਹੋ?
ਹਾਂ, ਵਸੀਅਤ ਹੀ ਸਮਝ ਹੋ ਗਈ।
ਜਿਹੜਾ ਹਿੱਸਾ ਆਉਂਦਾ ਮੁੰਡੇ ਨੂੰ ਦੇ ਰਹੇ ਹੋ?
ਪੋਤਿਆਂ ਨੂੰ ਦੇਣਾ।
ਪੋਤਿਆਂ ਨੂੰ?
ਹਾਂਜੀ।
ਤੁਸੀਂ ਕੀ ਲੱਗਦੇ ਹੋ ਜੀ ਉਹਨਾਂ ਦੇ ਪੋਤਿਆਂ ਦੇ?
ਪੋਤਿਆਂ ਦੀ ਮਾਤਾ ਲੱਗਦੀ ਹਾਂ।
ਤੁਸੀਂ ਬੇਬੇ ਹੋ? ਅੱਛਾ, ਮੁੰਡੇ ਦੀ ਮਾਂ ਹੋ ਜਿਹੜਾ ਭੱਜਿਆ ਹੈ।
ਹਾਂਜੀ, ਇਹਨਾਂ ਦਾਦੀ।
ਠੀਕ ਹੈ ਜੀ, ਦੇਖ ਸਕਦੇ ਹੋ ਤਸਵੀਰਾਂ। ਤੂੰ ਵੀ ਕੁੜੀਏ, ਲੜਾਈ ਝਗੜੇ ਤੋਂ ਬਿਨਾਂ ਜੇ ਫੋਨ ਕਰਨਾ ਤਾਂ ਬਾਬਿਆਂ ਨੂੰ ਕਰਦੀਂ, ਆ ਮਾਤਾ ਨੂੰ ਕਰਦੀਂ।
ਉਹਦਾ ਉਹਨਾਂ ਨੂੰ ਪੁੱਛੋ, ਮੈਂ ਨਹੀਂ ਕੁਛ ਕਹਿ ਸਕਦਾ।